ਅੰਮ੍ਰਿਤਸਰ ਦੇ ਸ਼ਿਵਾਲਾ ਭਾਈਆਂ ਦੇ ਕੋਲ ਪੈਂਦੇ ਇਲਾਕੇ ਤਿਲਕ ਨਗਰ ਦੇ ਤਿਕੋਣੀ ਪਾਰਕ ਦੇ ਆਸ-ਪਾਸ ਰਹਿਣ ਵਾਲੇ ਲੋਕਾਂ ਨੇ Fastway ਨਿਊਜ਼ ਟੀਮ ਨਾਲ ਸੰਪਰਕ ਕਰਕੇ ਆਪਣੀਆਂ ਮੁਸ਼ਕਿਲਾਂ ਸਾਂਝੀਆਂ ਕੀਤੀਆਂ। ਉਹਨਾਂ ਦੱਸਿਆ ਕਿ ਇਲਾਕੇ ਵਿੱਚ ਜੋ ਤਿਕੋਣੀ ਪਾਰਕ ਬਣੀ ਹੈ, ਉੱਥੇ ਇੱਕ ਡੇਢ ਮਹੀਨੇ ਤੋਂ ਗੰਦਗੀ ਪਈ ਹੋਈ ਹੈ, ਜਿਵੇਂ ਕਿ ਬੂਟਿਆਂ ਦੀ ਕਟਾਈ ਤੋਂ ਬਾਅਦ ਪੱਤੇ, ਸੁੱਕੀਆਂ ਟਾਹਣੀਆਂ ਇੰਜ ਹੀ ਜ਼ਮੀਨ ਤੇ ਸੁੱਟ ਦਿੱਤੀਆਂ ਗਈਆਂ, ਜਿਸ ਨਾਲ ਗੰਦਗੀ ਰਹਿੰਦੀ ਹੈ ਤੇ ਮੱਛਰ ਪੈਦਾ ਹੁੰਦਾ ਹੈ। ਉਹਨਾਂ ਕਿਹਾ ਕਿ ਨਜ਼ਦੀਕ ਰਿਹਾਇਸ਼ੀ ਏਰੀਆ ਹੋਣ ਕਰਕੇ ਇੱਥੇ ਸਵੇਰੇ ਬਜ਼ੁਰਗ ਸੈਰ ਕਰਨ ਆਉਂਦੇ ਹਨ ਅਤੇ ਸ਼ਾਮ ਨੂੰ ਬੱਚੇ ਖੇਡਣ ਵੀ ਆਉਂਦੇ ਹਨ ਅਤੇ ਉਹਨਾਂ ਨੂੰ ਡੇਂਗੂ ਹੋਣ ਦਾ ਖਤਰਾ ਰਹਿੰਦਾ ਹੈ। ਉਹਨਾਂ ਕਿਹਾ ਕਿ ਪਾਰਕ ਦੀ ਮੇਨਟੇਨੈਂਸ ਇਲਾਕਾ ਵਾਸੀ ਖੁਦ ਹੀ ਕਰਵਾਉਂਦੇ ਹਨ। ਨਗਰ ਨਿਗਮ ਤੋਂ ਮੰਗ ਕੀਤੀ ਗਈ ਕਿ ਇੱਥੇ ਸਾਫ਼ ਸਫਾਈ ਕਰਵਾਈ ਜਾਵੇ ਤਾਂ ਜੋ ਲੋਕ ਸਾਫ਼ ਸੁਥਰੀ ਜਗ੍ਹਾ ਤੇ ਸੈਰ ਕਰ ਸਕਣ ਅਤੇ ਆਪਣਾ ਸਮਾਂ ਬਤੀਤ ਕਰ ਸਕਣ।
ਇਹ ਤਰਕੋਨੀ ਪਾਰਕ ਤਿਲਕ ਨਗਰ ਦਾ ਇਲਾਕਾ ਜੀ। ਡੇਢ ਮਹੀਨਾ ਹੋ ਗਿਆ ਜੀ ਵੇਖਦੇ ਵੇਖਦੇ ਕੂੜਿਆਂ ਦੇ ਢੇਰ ਲੱਗੇ ਹੋਏ ਨੇ। ਸਾਡਾ ਪੂਰਾ ਮੁਹੱਲਾ ਬਿਮਾਰ ਆ। ਤੁਹਾਨੂੰ ਪਤਾ ਡੇਂਗੂ ਦਾ ਸੀਜ਼ਨ ਚੱਲਣ ਡਿਆ ਵਾ। ਕੋਈ ਘਰ ਇਹੋ ਜਿਹਾ ਨਹੀਂ ਜਿੱਥੇ ਇਨਫੈਕਸ਼ਨ ਨਾ ਆਈ ਹੋਵੇ। ਛੋਟੇ ਛੋਟੇ ਬੱਚੇ ਨੇ, ਬਜ਼ੁਰਗ ਨੇ, ਬਹੁਤ ਬੁਰਾ ਹਾਲ ਆ ਜੀ। ਆਪਾਂ ਤੇ ਇੰਨਾ ਬੁਰਾ ਹਾਲ ਆ, ਕਦੀ ਕਿਸੇ ਨੂੰ ਕੰਪਲੇਂਟ ਕਰਨੇ ਪਰ ਕਿਸੇ ਨੂੰ ਕੰਪਲੇਂਟ ਕਰਨੇ ਪਰ ਕੋਈ ਕਾਰਵਾਈ ਨਹੀਂ। ਮੁਹੱਲੇ ਵਾਲੇ ਪੈਸੇ ਮਾਰੇ ਆਪਣੇ ਕੋਲੋਂ ਖਰਚਦੇ ਜੀ ਤੇ ਤਦ ਕਰਕੇ ਮੇਨਟੇਨ ਹੁੰਦਾ ਜੀ। ਉੱਦਾਂ ਸਰਕਾਰ ਵੱਲੋਂ ਸਾਨੂੰ ਕੋਈ ਸਹੂਲਤ ਨਹੀਂ ਜੀ। ਚੁੱਕਦੇ ਹੀ ਨਹੀਂ ਮਹਾਰਾਜ, ਪਰ ਪੈਸੇ ਦੇ ਕੇ ਵੀ ਚੁਕਾਉਂਦੇ ਆ, ਫਿਰ ਵੀ ਨਹੀਂ ਆਉਂਦੇ। ਪੈਸੇ ਲੈ ਜਾਂਦੇ ਨੇ, ਚੁੱਕ ਲਾਂਗੇ ਚੁੱਕ ਲਾਂਗੇ, ਫਿਰ ਵੀ ਨਹੀਂ ਚੁੱਕਦੇ। ਤੇ ਸੈਨਟਰੀ ਸੁਪਰਵਾਈਜ਼ਰ ਨੂੰ ਵੀ ਕਿਹਾ, ਮੋਤੀ ਪਹਾੜੀਆਂ ਤੱਕ ਵੀ ਅਪਰੋਚ ਕੀਤਾ, ਪਰ ਕੋਈ ਗੱਲਬਾਤ ਨਹੀਂ ਹੈਗੀ ਜੀ। ਸਫਾਈ ਹੋਣੀ ਚਾਹੀਦੀ ਆ। ਤੁਹਾਨੂੰ ਪਤਾ ਅੱਜ ਕੱਲ੍ਹ ਮਹਿੰਗਾਈ ਦਾ ਦੌਰ ਆ, ਘਰ ਘਰ 'ਚ ਬੰਦਾ ਇਨਫੈਕਸ਼ਨ ਹੋਏਗਾ, ਜਿੱਥੇ ਵੀ ਹਸਪਤਾਲ ਦਾਖਲ ਹੋ ਜਾਓ, ਤੁਹਾਨੂੰ ਪਤਾ ਲੱਖਾਂ ਰੁਪਈਏ ਮਿੰਟ 'ਚ ਖੋਹ ਲੈਂਦੇ ਨੇ। ਕਿੱਥੋਂ ਲਿਆਉਣਗੇ ਬੰਦੇ ਪੈਸੇ? ਰੋਟੀ ਰੋਟੀ ਅੱਗੇ ਬੜੀ ਮੁਸ਼ਕਲ ਹੈਗੀ।
ਇਹ ਤਿਲਕ ਨਗਰ ਹੈ, ਤਰਕੋਨੀ ਪਾਰਕ ਹੈ। ਇੱਥੇ ਕਾਫੀ ਲੋ ਬੱਚੇ ਵੀ ਆਉਂਦੇ, ਲੋਕੀ ਵੀ ਆਉਂਦੇ ਹੈ। ਇੱਥੇ ਕੋਈ ਅਹ, ਸੁਣਵਾਈ ਨਹੀਂ ਹੈਗੀ, ਕੂੜਾ ਕੋਈ ਨਹੀਂ ਚੁੱਕ ਕੇ ਜਾਂਦਾ ਹੈ। ਵੇਖੋ ਪਾਰਕ ਦਾ ਕਿੰਨਾ ਬੁਰਾ ਹਾਲ ਹੈ, ਕਿੰਨੀ ਕਟਿੰਗ ਹੋਈ ਦੀ ਹੈ। ਰਿਹਾਇਸ਼ੀ ਇਲਾਕਾ, ਬੱਚੇ ਵੀ ਆਉਂਦੇ ਆ, ਡੇਂਗੂ ਵੀ ਫੈਲਦਾ ਪਿਆ ਅੱਜ ਕੱਲ੍ਹ। ਇੰਨੀਆਂ ਬਿਮਾਰੀਆਂ ਹੋ ਰਹੀਆਂ, ਲੇਕਿਨ ਕੋਈ ਨਹੀਂ ਆਉਂਦਾ ਪਿਆ ਇੱਥੇ। ਇਹ ਬਰਸਾਤਾਂ ਤੋਂ ਪਹਿਲਾਂ ਦਾ ਪਿਆ ਵਾ, ਜਿਸ ਤਰ੍ਹਾਂ ਬਰਸਾਤਾਂ ਸ਼ੁਰੂ ਹੋਈਆਂ ਵਾ। ਕਾਫੀ ਦੇਰ ਹੋ ਗਈ, ਮਹੀਨਾ ਡੇਢ ਮਹੀਨਾ ਹੋ ਗਿਆ। ਨਹੀਂ, ਕੋਈ ਵੀ ਨਹੀਂ ਆਇਆ। ਕ- ਕਹਿੰਦੇ ਚੁੱਕਿਆ ਜਾਏ ਕਿ ਕਿ ਉਹ ਅੱਜ ਕੱਲ੍ਹ ਤੁਹਾਨੂੰ ਪਤਾ ਮੱਛਰ ਵੀ ਕਿੰਨਾ, ਡੇਂਗੂ ਵਗੈਰਾ ਫੈ- ਫੈਲਦਾ ਪਿਆ ਇੰਨਾ ਵੀ, ਤੇ ਤਾਂ ਕਰਕੇ ਅਸੀਂ ਕਹਿੰਦੇ ਚੱਲ ਕੋਈ ਆ ਜਾਏ ਤੇ ਇਹਨੂੰ ਚੁੱਕ ਕੇ ਲੈ ਜੇ।
ਇਹ ਤਿਲਕ ਨਗਰ ਤਿਕੋਣਾ ਪਾਰਕ ਹੈਗਾ ਜੀ। ਇੱਥੇ ਪਿਛਲੇ ਮਹੀ- ਇੱਕ ਮਹੀਨੇ ਤੋਂ ਵੱਧ ਟਾਈਮ ਹੋ ਗਿਆ, ਪੂਰਾ ਗੰਦ ਪਿਆ ਦਾ। ਵ੍ਰਿਕਸ਼ਾਂ ਦੀ ਕਟਾਈ ਕਰਾਈ ਹੈ, ਉਹ ਕੋਈ ਚੁੱਕਣ ਨਹੀਂ ਆਉਂਦਾ। ਬਾਰ ਬਾਰ ਸੈਨੇਟਰੀ ਸੁਪਰਵਾਈਜ਼ਰ, ਸੈਨੇਟਰੀ ਇੰਸਪੈਕਟਰ ਅਤੇ ਮਤਲਬ ਕੌਂਸਲਰ ਸਾਹਿਬ ਨੂੰ ਵੀ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਕੋਈ ਸੁਣਵਾਈ ਨਹੀਂ। ਇੱਕ ਸਵਾ ਮਹੀਨੇ ਤੋਂ ਪਿਆ ਦਾ ਜੀ ਅਤੇ ਮੱਛਰ ਬਹੁਤ ਹੈ। ਕਲੋਨੀ ਦੇ ਬੱਚੇ ਆਉਂਦੇ, ਖੇਡਦੇ ਨੇ, ਬਿਮਾਰ ਹੋਣ ਦਾ ਅੰਦੇਸ਼ਾ ਬਣਿਆ ਰਹਿੰਦਾ। ਇਨਫੈਕਸ਼ਨ ਕਾਫੀ ਫੈਲ ਗਈ ਹੈ, ਮੱਛਰ ਇੱਥੇ ਬਹੁਤ ਜ਼ਿਆਦਾ ਹੈਗਾ। ਇਹਨੂੰ ਸਫਾਈ ਕਰਾਈ ਜਾਵੇ ਅਤੇ ਸਾਡੀ ਜਿਹੜੀ ਲੋਕਾਂ ਨੂੰ ਇਸ ਨਿਜਾਤ ਇਸ ਮੁਸ਼ਕਿਲ ਤੋਂ ਨਿਜਾਤ ਦਿਵਾਈ ਜਾਵੇ।
ਸੋ ਦੋਸਤੋ, Fastway ਨਿਊਜ਼ ਟੀਮ ਦੀ ਹਮੇਸ਼ਾ ਹੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਸ਼ਹਿਰ ਵਿੱਚ ਕਿਸੇ ਵੀ ਇਲਾਕੇ 'ਚ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਪੇਸ਼ ਆ ਰਹੀ ਹੈ ਤਾਂ ਉਸ ਮੁਸ਼ਕਿਲ ਬਾਰੇ ਸੰਬੰਧਿਤ ਵਿਭਾਗ ਨੂੰ ਜਾਣੂ ਕਰਵਾਇਆ ਜਾਵੇ ਅਤੇ ਉਸ ਮੁਸ਼ਕਿਲ ਦਾ ਹੱਲ ਕਰਵਾਇਆ ਜਾਵੇ। ਅੱਜ ਸਾਡੀ ਟੀਮ ਖੜੀ ਹੈ ਤਿਲਕ ਨਗਰ ਇਲਾਕਾ ਦੀ ਤਿਕੋਣੀ ਪਾਰਕ ਵਿਖੇ, ਜਿੱਥੇ ਲੋਕ ਸੈਰ ਕਰਨ ਆਉਂਦੇ ਨੇ, ਬੜਾ ਅੱਛਾ ਮੇਨਟੇਨ ਕੀਤਾ ਹੋਇਆ ਹੈ ਪਾਰਕ, ਸੋਹਣਾ ਬਣਿਆ ਹੋਇਆ ਪਾਰਕ, ਲੋਕ ਇੱਥੇ ਸੈਰ ਕਰਨ ਆਉਂਦੇ ਨੇ, ਰਿਹਾਇਸ਼ੀ ਏਰੀਆ ਹੈ। ਲੇਕਿਨ ਇੱਥੇ ਕਾਫੀ ਦੇਰ ਤੋਂ ਕੂੜਾ ਪਿਆ ਹੋਇਆ ਹੈ ਔਰ ਜਿਹੜਾ ਦਰਖਤਾਂ ਦੀ ਕੋਈ ਬੂਟਿਆਂ ਦੀ ਕਟਾਈ ਛਟਾਈ ਕੀਤੀ ਗਈ ਹੈ, ਉਸ ਦਾ ਵੀ ਸਾਰਾ ਖਲਾਰਾ ਇੱਥੇ ਹਜੇ ਤੱਕ ਪਿਆ ਹੋਇਆ ਹੈ ਔਰ ਲਗਭਗ ਕਹਿੰਦੇ ਨੇ ਇੱਕ ਮਹੀਨਾ ਹੋ ਗਿਆ ਹੈ, ਇਹ ਖਲਾਰਾ ਚੁੱਕਿਆ ਨਹੀਂ ਗਿਆ। ਸੋ ਇਲਾਕਾ ਵਾਸੀਆਂ ਨੇ, ਜਿਹੜੇ ਇੱਥੇ ਸੈਰ ਕਰਨ ਆਉਂਦੇ ਨੇ, ਉਹਨਾਂ ਲੋਕਾਂ ਨੇ ਸੰਬੰਧਿਤ ਵਿਭਾਗ ਨੂੰ ਮੰਗ ਕੀਤੀ ਹੈ ਕਿ ਇਹ ਇੱਥੋਂ ਕੂੜਾ ਚੁਕਵਾਇਆ ਜਾਵੇ ਔਰ ਸ਼ਹਿ ਇਹਦੀ ਪਾਰਕ ਦੀ ਸਾਫ਼ ਸਫਾਈ ਕਰਵਾਈ ਜਾਵੇ, ਤਾਂ ਜੋ ਇੱਕ ਚੰਗੇ ਮਾਹੌਲ ਦੇ ਵਿੱਚ, ਚੰਗੇ ਵਾਤਾਵਰਣ ਦੇ ਵਿੱਚ ਉਹ ਸੈਰ ਕਰ ਸਕਣ ਔਰ ਬੱਚੇ ਵੀ ਇੱਥੇ ਖੇਡਦੇ ਨੇ ਆ ਕੇ, ਔਰ ਇਸ ਲਈ ਇਸ ਪਾਰਕ ਦੀ ਸਫਾਈ ਜ਼ਰੂਰੀ ਹੈ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।